ਹਾਂਜੀ ਦੋਸਤੋ, gulab Sidhu ਪਿੰਡਾਂ ਦੇ ਵਿੱਚ ਲੋਕਾਂ ਦੀ ਮਦਦ ਕਰਨ ਲਈ ਜਾਂਦਾ ਹੈ, ਪਰ ਉੱਥੇ ਜਾ ਕੇ ਪਤਾ ਹੀ ਨਹੀਂ ਕੀ ਪੰਗਾ ਪੈ ਜਾਂਦਾ ਹੈ। ਲੋਕ gulab Sidhu ਦੇ ਦੁਆਲੇ ਹੋ ਜਾਂਦੇ ਨੇ ਤੇ ਉਸ ਨੂੰ ਹੀ ਚੰਗਾ ਮਾੜਾ ਕਹਿਣ ਲੱਗ ਜਾਂਦੇ ਨੇ ਤੇ ਅੱਗੋਂ ਗੁਲਾਬ ਵੀ ਕਹਿੰਦਾ ਹੈ ਕਿ ਦੱਸੋ ਇਹਦੇ ਵਿੱਚ ਮੇਰੀ ਕੀ ਗਲਤੀ ਹੈ, ਮੈਂ ਕਿਹਦੀ ਡਿਊਟੀ ਲਗਾਵਾਂ, ਦੱਸੋ, ਕੋਈ ਆਪਣਾ ਮੋਹਤਬਰ ਬੰਦਾ ਅੱਗੇ ਲੈ ਕੇ ਆਓ। ਸੋ ਸੁਣੋ ਇਹ ਪੂਰੀ ਵੀਡੀਓ। ਜੇਕਰ ਤੁਹਾਨੂੰ ਵੀ ਇਸ ਵੀਡੀਓ ਬਾਰੇ ਕੁਝ ਪਤਾ ਲੱਗੇ ਤਾਂ ਕਮੈਂਟ ਵਿੱਚ ਜ਼ਰੂਰ ਦੱਸਿਓ। ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਪੰਜਾਬੀ ਇੰਡਸਟਰੀ ਦੀਆਂ ਨਵੀਆਂ ਤੋਂ ਨਵੀਆਂ ਅਪਡੇਟ ਤੁਹਾਨੂੰ ਸਾਡੇ ਇਸ ਚੈਨਲ ਤੇ ਮਿਲ ਜਾਣਗੀਆਂ ਜੀ। ਦੇਖੋ ਇਹ ਪੂਰੀ ਵੀਡੀਓ।
ਵੋਟ ਦਿੰਦਾ ਨਹੀਂ ਸਾਡੀ 500 ਬੰਦਾ ਲੰਗਰ ਖਰਾਬ। ਓਏ ਭੇਜੀ ਭੇਜੀ ਆ ਗੁਲਾਬ ਗਿੱਲ ਬਾਈ। ਬਾਈ ਜੀ, ਤੁਹਾਡੇ ਪੈਰੀ ਹੱਥ ਲੱਗਦੇ ਆ। ਉਹ ਬਾਈ, ਮੇਰੇ ਪੈਰੀ ਹੱਥ ਲਾ ਕੇ ਤੇ ਬਾਈ ਸਾਡਾ ਬਾਈ ਮੇਰੇ ਹੋ ਜਾਣਾ ਬਾਈ।
ਬਾਈ, ਉਹਨਾਂ ਕੋਲੇ
ਮੇਰਾ ਕੀ ਬਾਈ, ਫਿਰ ਮੇਰਾ ਕੀ ਕਸੂਰ ਹੈ? ਮੈਨੂੰ ਤਾਂ ਦੱਸੋ ਤੁਸੀਂ। ਬਾਈ ਆ ਬਾਈ ਜੀ, ਤੁਹਾਡੀ ਤਾਂ ਕੋਈ ਸੁਣੂਗਾ ਪ੍ਰਸ਼ਾਸਨ ਜੀ? ਬਾਈ ਵੋਟ ਦਵਾ ਬਾਈ। ਜੀ ਤੁਸੀਂ ਸੁਣੋ, ਤੁਸੀਂ ਆਏ ਤੁਹਾਨੂੰ ਵੋਟ ਮਿਲੀ ਆਪਣੀ ਆਉਣ ਸਾਰ ਮਿਲੀ ਆਪਣੀ।